ਸੰਤ ਕੀ ਸੰਗਤ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਨੀ ਗੌਰਵ ਗਰਗ ਸ਼ੇਰਪੁਰ ਵੱਲੋਂ ਪਿਆਰ ਭਰੀ ਨਮਸਕਾਰ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਡੇਰਾ ਬਾਬਾ ਸ੍ਰੀ ਚੰਦ ਜੀ, ਬਰਕਤ ਕੁਟੀਆ, ਬ੍ਰਹਮਲੀਨ ਮਹਾਮੰਡਲੇਸ਼ਵਰ ਸਵਾਮੀ ਨਿਰੰਜਨ ਦੇਵ ਜੀ ਮਹਾਰਾਜ, ਪਿੰਡ ਮਾਨਸਾ ਖੁਰਦ, ਜ਼ਿਲ੍ਹਾ ਮਾਨਸਾ, ਜਿੱਥੋਂ ਦੇ ਗੱਦੀ ਨਸ਼ੀਨ ਸ਼੍ਰੀਮਾਨ ਮਹੰਤ ਪਰਸੋਤਮ ਦਾਸ ਜੀ ਹਨ, ਜੋ ਕਿ ਸਮੇਂ-ਸਮੇਂ ਤੇ ਸਮਾਜ ਸੇਵੀ ਕਾਰਜ ਕਰਦੇ ਰਹਿੰਦੇ ਹਨ। ਇਸੇ ਲੜੀ ਤਹਿਤ ਮਹੰਤ ਪੁਰਸ਼ੋਤਮ ਦਾਸ ਜੀ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਨਾਲ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਇਹਨਾਂ ਸਮਾਗਮਾਂ ਮੌਕੇ ਉਚੇਚੇ ਤੌਰ ਤੇ ਸ਼੍ਰੀਮਾਨ ਮਹੰਤ ਸੁਖਦੇਵ ਮੁਨੀ ਜੀ, ਡੇਰਾ ਰਾਮਸਰਾ ਮਾਨਸਾ, ਮਹੰਤ ਰਾਮਦਾਸ ਜੀ ਢੈਪੀ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਸਨ।
ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ।
ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਪਿੰਗਲ ਪਰਬਤ ਪਾਰ ਹਲ ਚਤਰ ਬਤੀਤਾ। ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਤੀਤਾ। ਅੰਧਲੇ ਦੇ ਪਵਨ ਸੂਝਿਆ ਗੁਰ ਭੇਟ ਪੁਨੀਤਾ, ਗੁਰ ਭੇਟ ਪੁਨੀਤਾ। ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ।
ਸਭ ਤੋਂ ਵੱਡੀ ਗੱਲ ਹੈ ਅੱਖਾਂ ਦੀ ਜੋਤ ਆਉਣੀ ਕਿਸੇ ਦੀ, ਤੇ ਸਾਡੇ ਯਤਨਾਂ ਸਦਕਾ ਸੁੱਖਾ ਬਾਈ ਆਪਣਾ ਡੈਂਟਰ ਭਾਈ ਵੈਲੋ ਤੇ ਸੁੱਖਾ ਅੰਦਾਜ਼ ਪ੍ਰੈਸ ਵਾਲਾ, ਤੇ ਇਹਨਾਂ ਨੇ ਬਹੁਤ ਮਿਹਨਤ ਕਰੀ ਹੈ। ਹੋਪ ਫਾਊਂਡੇਸ਼ਨ ਲੁਧਿਆਣਾ ਤੇ ਸ਼ੰਕਰਾ ਹਸਪੀਟਲ ਲੁਧਿਆਣਾ ਡਾਕਟਰਾਂ ਦੀਆਂ ਟੀਮਾਂ ਆਈਆਂ। ਇੱਥੋਂ ਬੱਸਾਂ ਭਰ ਕੇ ਪੇਸ਼ੈਂਟ ਚੈੱਕਅਪ ਕਰਕੇ ਦਵਾਈ ਬੂਟੀ ਦੇ ਕੇ ਤੇ ਇਸ ਤੋਂ ਬਾਅਦ ਜਿਹੜੇ ਸਿਲੈਕਟ ਹੋਣਗੇ ਆਪਰੇਸ਼ਨ ਚਿੱਟੇ ਮੋਤੀਏ ਦੇ ਫ੍ਰੀ ਲੈਂਜ ਪਾਏ ਜਾਣਗੇ। ਇਹ ਬਾਬੇ ਨਾਨਕ ਦੇ ਖਜ਼ਾਨੇ ਹੈ ਤੇ ਬਾਬੇ ਨਾਨਕ ਦੀ ਸੰਗਤ ਤੇ ਲੱਗ ਰਹੇ ਨੇ। ਉਹ ਇਹ ਅਸਲੀ ਸੇਵਾ ਨੂੰ ਇਹ ਕੈਂਪ ਸਮਰਪਿਤ ਹੈ। ਸਾਡੇ ਸਵਾਮੀ ਜੀ ਨਿਰੰਜਨ ਦੇਵ ਬਾਬਾ ਜੀ ਦੀ ਸੋਚ ਤੇ ਮਹਾਰਾਜ ਜੀ ਸਾਡੇ ਪੁਰਸ਼ੋਤਮ ਦਾਸ ਜੀ ਨੇ ਪਹਿਰਾ ਦਿੰਦੇ ਹੋਏ ਅਸੀਂ ਜੇ ਜੇ ਮੇਰਾ ਨਾਮ ਆਉਂਦਾ ਕਿਤੇ ਗੁਰਬਖਸ਼ੀਸ਼ ਸਿੰਘ ਲੋੜਵੰਦਾਂ ਦੀ ਸੇਵਾ ਵਾਲਾ, ਮੇਰਾ ਨਾਂ ਨਹੀਂ ਹੈਗਾ ਉਹ, ਮੈਂ ਮੈਂ ਕੌਣ ਆ? ਮੈਂ ਤਾਂ ਕੁਝ ਵੀ ਨਹੀਂ ਹੁੰਦਾ। ਇਹ ਸਾਡੇ ਸੰਤਾਂ ਦੀ ਕਿਰਪਾ ਹੈ, ਮਹਾਂਪੁਰਸ਼ ਨੇ ਇਹਨਾਂ ਦੇ, ਜਿਵੇਂ ਆਪਾਂ ਕਹਿੰਦੇ ਸਾਰੀ ਇਹਨਾਂ ਦੇ ਬੱਚੇ ਆ।
ਤੇ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਸਾਰਿਆਂ ਦੀਆਂ ਅੱਖਾਂ ਦੀ ਜੋਤ ਆਵੇ, ਸਾਰੇ ਠੀਕ ਹੋਣ। ਤੇ ਇੱਕ ਮਹਾਰਾਜ ਜੀ ਨੇ ਪਹਿਲਾਂ ਰਾਮ ਝਾੜੀ ਹੁੰਦੇ ਸੀ, ਉੱਥੇ ਬਹੁਤ ਵੱਡੇ ਉਪਰਾਲੇ ਨੇ, ਐਂਬੂਲੈਂਸਾਂ ਫ੍ਰੀ ਲਾਈਆਂ, ਬਹੁਤ ਵੱਡੀਆਂ ਸੇਵਾਵਾਂ ਦਿੱਤੀਆਂ। ਇਹ ਦੁਆਬੇ ਦੇ ਵਿੱਚ ਸਥਾਨ ਹੈ ਰਾਮ ਝਾੜੀ, ਨਵੇਂ ਸ਼ਹਿਰ 'ਚ ਪੈਂਦਾ, ਹੁਸ਼ਿਆਰਪੁਰ ਕੋਲ। ਤੇ ਕਹਿਣ ਦਾ ਭਾਵ ਉੱਥੇ ਅੱਜ ਇਹਨਾਂ ਦੇ ਆਉਣ ਤੋਂ ਬਾਅਦ ਉੱਥੇ ਐਂਬੂਲੈਂਸਾਂ ਉਹ ਖੜ੍ਹੀਆਂ, ਪਰ ਇਹਨਾਂ ਦੀ ਸੋਚ ਹੈ ਜਿਹੜੀ, ਇਹਨਾਂ ਦੇ ਜਜ਼ਬਾ ਮਹਾਰਾਜ ਜੀ ਦੇ ਅੰਦਰ, ਉਹ ਇਹ ਹੈ ਵੀ ਉਹ ਸੇਵਾਵਾਂ ਚੱਲਦੀਆਂ ਰਹਿਣ। ਅੱਜ ਜਿਹੜਾ ਅੱਖਾਂ ਦੇ ਕੈਂਪ ਤੋਂ ਇਹ ਸ਼ੁਰੂਆਤ ਮਹਾਰਾਜ ਜੀ ਨੇ ਕੀਤੀ ਹੈ, ਤਾਂ ਇਹ ਸੇਵਾਵਾਂ ਅੱਗੇ ਵੱਡੀਆਂ ਹੁੰਦੀਆਂ ਜਾਣਗੀਆਂ, ਲੋੜਵੰਦਾਂ ਦੀ ਸੇਵਾ ਇੱਥੇ ਹੁੰਦੀ ਰਹੂਗੀ। ਇਹ ਸੇਵਾ ਕਰ ਤਾਂ ਪੰਦ- ਦੋ ਹਜ਼ਾਰ ਪੰਦਰਾਂ ਤੋਂ ਰਿਹਾ ਤੇ ਘਰੇ ਵੀ ਪੇਸ਼ੈਂਟ ਰਹਿ ਰਹੇ ਨੇ, ਤੇ ਹੁਣ ਮਹਾਰਾਜ ਜੀ ਦਾ ਹੱਥ ਵੱਡਾ ਹੈ। ਇਹ ਇਹ ਸੇਵਾਵਾਂ ਅੱਗੇ ਕੈਂਪ ਹੋਰ ਵੀ ਲੋੜਵੰਦਾਂ ਦੇ ਲੇਵਾ, ਅੰਗਹੀਨਾਂ ਦੇ ਕੈਂਪ ਜਿਹੜਾ ਹੈਗਾ ਨੰਬਰ ਦੋ ਤੇ ਕੰਨਾਂ ਵਾਲੀਆਂ ਮਸ਼ੀਨਾਂ, ਖੁੰਡੀਆਂ, ਹੁਣ ਵੀ ਗੱਡੀ ਭਰੀ ਹੋਈ ਹੈ। ਇਹ ਸੰਗਤ ਦਾ ਪੈਸਾ ਸੰਗਤ ਤੇ ਲੱਗ ਰਿਹਾ। ਤੇ ਇੱਕ ਵੀਰ ਜੀ ਨੇ ਨਾ ਬੇਨਤੀ ਕਰਨਗੇ ਤੁਹਾਨੂੰ ਵੀ ਜਿਨ੍ਹਾਂ ਨੂੰ ਬਜ਼ੁਰਗਾਂ ਨੂੰ ਪੈਨਸ਼ਨ ਦੀ ਦਿੱਕਤ ਹੈ, ਘਰੇ ਬੈਠਿਆਂ ਦੀ ਲਵਾ ਕੇ ਦੇਣਗੇ। ਹਰ ਇੱਕ ਦੀਆਂ ਆਪਣੀਆਂ ਆਪਣੀਆਂ ਸੇਵਾਵਾਂ, ਜਿਵੇਂ ਤੁਸੀਂ ਹੁਣ ਵੀਡੀਓ ਦੇ ਵਿੱਚ ਤਾਂ ਨਹੀਂ ਆ ਰਹੇ, ਪਰ ਕੈਮਰੇ ਤੁਹਾਡੇ ਹੱਥਾਂ 'ਚ ਹੈ। ਤੇ ਜਿੰਨੀ ਵੀ ਮੀਡੀਆ ਆਈ ਹੈ, ਸਾਰਿਆਂ ਦਾ ਮੈਂ ਬਾਈ ਨੇਮ ਨਹੀਂ, ਸਾਰਿਆਂ ਦੀ ਦਿਲੋਂ ਸਤਿਕਾਰ ਕਰਦਾ, ਕਿਉਂਕਿ ਇਕੱਲੇ ਇਕੱਲੇ ਦਾ ਨਾਮ ਭੁੱਲ ਜਾਂਦਾ, ਫਿਰ ਗੁੱਸਾ ਗਿੱਲਾ ਹੋ ਜਾਂਦਾ। ਆ ਵੀਰ ਜੀ ਹੁਣ ਅੱਗੇ ਬੋਲਣਗੇ।
ਬਾਬਾ ਜੀ, ਕਿੱਥੋਂ ਕਿੱਥੋਂ ਸੰਗਤ ਪਹੁੰਚਿਆ ਚੈੱਕਅਪ ਲਈ ਜੀ?
ਸੰਗਤ ਪੂਰੇ ਪੰਜਾਬ ਦੇ, ਕੋਈ ਐ ਨਹੀਂ ਹੈਗਾ ਵੀ ਇੱਕ ਪਿੰਡ ਚੋਂ ਦਸ ਬੰਦੇ ਆ ਗਏ ਜਾਂ ਕੋਈ ਕਿਤੋਂ, ਕੋਈ ਕਿਤੋਂ, ਕੋਈ ਕਿਤੋਂ, ਸਾਰੇ। ਅਸੀਂ ਤਾਂ ਸਮੁੱਚੀ ਮਨੁੱਖਤਾ ਨੂੰ ਬਾਬਾ ਜੀ ਨੇ ਸੁਨੇਹਾ ਦਿੱਤਾ ਸੀ। ਸੰਗਤ ਫਰੀਦਕੋਟ ਤੋਂ ਵੀ ਆਇਆ ਹੋਇਆ, ਮੁਕਤਸਰ ਤੋਂ ਵੀ ਆਇਆ ਹੋਇਆ, ਲੋਕਲ ਪਿੰਡਾਂ ਦੇ ਤੇ ਸਾਡੇ ਲੋਕਲ ਸ਼ਹਿਰਾਂ ਦੇ ਤਾਂ ਲੋਕ ਹੈਗੇ ਹੈਗੇ ਨੇ, ਜੋਗਾ, ਅਨੂਪਗੜ੍ਹ, ਰੱਲਾ, ਸਾਰੀ ਸੰਗਤ ਆਈ ਹੋਈ ਤੇ ਲੋਕਲ ਮਾਨਸਾ ਸ਼ਹਿਰ ਦੇ।
ਸਭ ਤੋਂ ਪਹਿਲਾਂ ਸਾਰੀਆਂ ਆਈਆਂ ਹੋਈਆਂ ਸੰਗਤਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਇਹ ਕੈਂਪ ਦਾ ਉਦਮ ਸਾਡੇ ਬਾਬਾ ਪਰਸ਼ੋਤਮ ਦਾਸ ਜੀਆਂ ਵੱਲੋਂ ਵਿਸ਼ੇਸ਼ ਤੌਰ ਤੇ ਕੀਤਾ ਗਿਆ, ਕਿਉਂਕਿ ਇਹਨਾਂ ਦੀ ਸੋਚ ਹਮੇਸ਼ਾ ਹੀ ਮਨੁੱਖਤਾ ਦੀ ਭਲਾਈ ਦੇ ਕੰਮਾਂ ਲਈ ਆ। ਸਭ ਤੋਂ ਪਹਿਲਾਂ ਅਸੀਂ ਇਸ ਸਾਲ ਇਹ ਬੱਚਿਆਂ ਲਈ ਸਨਮਾਨਿਤ ਵੀ ਕੀਤਾ ਸੀ ਜਦੋਂ ਨਵੇਂ ਦਾਖਲੇ ਸ਼ੁਰੂ ਹੋਏ ਸੀ ਪ੍ਰਾਇਮਰੀ ਸਕੂਲ ਦੇ ਵਿੱਚ। ਸਮੇਂ-ਸਮੇਂ ਸਿਰ ਇਸ ਕੁਟੀਆ ਦੇ ਵਿੱਚ ਜੋ ਵੀ ਸਕੀਮਾਂ ਨੇ, ਚਾਹੇ ਉਹ ਬਜ਼ੁਰਗਾਂ ਲਈ ਆ, ਚਾਹੇ ਬੱਚਿਆਂ ਲਈ ਆ, ਉਹਨਾਂ ਵਾਸਤੇ ਵੀ ਅਵੇਅਰਨੈਸ ਕੀਤੀ ਜਾਂਦੀ ਆ। ਅੱਜ ਵੀ ਸਾਡਾ ਇੱਥੇ ਆਉਣ ਦਾ ਮਕਸਦ ਇਹੀ ਆ ਕਿ ਬਜ਼ੁਰਗਾਂ ਨੂੰ ਪੈਨਸ਼ਨ ਲਈ ਕਿਸੇ ਦੇ ਕੋਲ ਜਾਣਾ ਨਾ ਪਵੇ, ਕਿਉਂਕਿ ਬਾਬਾ ਜੀ ਦਾ ਹਮੇਸ਼ਾ ਹੀ ਇਹ ਯਤਨ ਹੁੰਦਾ ਕਿ ਜੋ ਬਜ਼ੁਰਗ ਇੱਥੇ ਆਉਂਦਾ ਉਹਨਾਂ ਨੂੰ ਇੰਨਾ ਕੁ ਸਤਿਕਾਰ ਦਿੱਤਾ ਜਾਵੇ ਕਿ ਉਹਨਾਂ ਨੂੰ ਜੋ ਬਣਦੀਆਂ ਸਹੂਲਤਾਂ ਨੇ ਉਹਨਾਂ ਦੇ ਘਰ ਤੱਕ ਮੁਹੱਈਆ ਕਰਵਾਈਆਂ ਜਾਣ। ਸੋ ਇਹਨਾਂ ਬਾਰੇ ਅਵੇਅਰਨੈਸ ਮੈਂ ਇੱਥੇ ਦੱਸ ਰਿਹਾ, ਦਸ ਛਿਹੱਤਰ ਨੰਬਰ ਤੇ ਕੋਈ ਵੀ ਬਜ਼ੁਰਗ ਜਿਹਦੀ ਉਮਰ ਅਠਵੰਜਾ ਸਾਲ, ਪੈਂਹਠ ਸਾਲ ਹੋ ਚੁੱਕੀ ਆ, ਉਹ ਦਸ ਛਿਹੱਤਰ ਤੇ ਆਪਦੇ ਘਰੋਂ ਬੈਠ ਕੇ ਫੋਨ ਮਾਰੋ, ਘਰੇ ਬੈਠ ਕੇ ਉਹਨਾਂ ਦੀ ਪੈਨਸ਼ਨ ਲੱਗੂਗੀ। ਇਹ ਸਰਕਾਰ ਦੀ ਸਕੀਮ ਆ। ਇਸੇ ਤਰੀਕੇ ਨਾਲ ਸਾਡੇ ਮਹਿਕਮੇ ਵੱਲੋਂ ਚਾਰ ਹਜ਼ਾਰ ਰੁਪਏ ਦੀ ਸਕੀਮ ਚੱਲ ਰਹੀ ਹੈ ਫੋਸਟਰ ਕੇਅਰ ਤੇ ਸਪਾਂਸਰਸ਼ਿਪ। ਜਿਸ ਬੱਚੇ ਦੇ ਪਿਤਾ ਨਹੀਂ ਹੈਗੇ, ਉਹਨਾਂ ਕੋਲ ਆਮਦਨ ਦਾ ਜ਼ਰੀਆ ਨਹੀਂ ਹੈਗਾ, ਉਸ ਨੂੰ ਅਸੀਂ ਚਾਰ ਹਜ਼ਾਰ ਰੁਪਈਆ ਪੈਨਸ਼ਨ ਦਿੰਦੇ ਆ, ਸਾਡੇ ਮਹਿਕਮੇ ਵੱਲੋਂ ਦਿੱਤੀ ਜਾਂਦੀ ਆ। ਅਤੇ ਨਾਲ ਹੀ ਜਿਸ ਤਰ੍ਹਾਂ ਲੇਬਰ ਕਾਰਡ ਆ, ਉਹਨਾਂ ਵਾਸਤੇ ਦੱਸਿਆ ਜਾਂਦਾ ਕਿ ਤੁਸੀਂ ਸੁਵਿਧਾ ਕੇਂਦਰ ਦੇ ਵਿੱਚ ਜਾਓ, ਨਾਲ ਦੀ ਨਾਲ ਤੁਹਾਡਾ ਲੇਬਰ ਕਾਰਡ ਤਿਆਰ ਹੋ ਜਾਊਗਾ। ਸਰਕਾਰ ਵੱਲੋਂ ਜਿੰਨੀਆਂ ਵੀ ਸਹੂਲਤਾਂ ਨੇ, ਸਾਡਾ ਮੇਨ ਮਕਸਦ ਇਹੀ ਹੁੰਦਾ ਹੁੰਦਾ ਕਿ ਵੱਧ ਤੋਂ ਵੱਧ ਉਹਨਾਂ ਦੀ ਅਵੇਅਰਨੈਸ ਕੀਤੀ ਜਾਵੇ। ਇਹ ਅਵੇਅਰਨੈਸ ਅਜਿਹੀ ਮਹਾਂਪੁਰਸ਼ਾਂ ਦੇ ਯਤਨ ਸਦਕਾ ਹੁੰਦੀ ਆ, ਲੋਕਾਂ ਤੱਕ ਪਹੁੰਚਦੀ ਆ। ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਸ ਤਰ੍ਹਾਂ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਇੱਕ ਸੌ ਇੱਕ ਲੜਕੀ ਨੂੰ ਸਨਮਾਨਿਤ ਵੀ ਕੀਤਾ ਸੀ, ਲੋਹੜੀ ਮਨਾਈ ਸੀ। ਲੋਹੜੀ ਵੀ ਉਹਨਾਂ ਬੱਚਿਆਂ ਨਾਲ ਮਨਾਈ ਸੀ ਜੋ ਵਾਕਈ ਸਲਮ ਏਰੀਏ ਦੇ ਸੀ। ਇਹ ਨਹੀਂ ਕਿ ਵੱਡੇ ਵੱਡਿਆਂ ਨੂੰ ਲਿਆ ਕੇ ਉਰੇ ਅਸੀਂ ਉਹ ਦਿੱਤਾ। ਬਿਲਕੁਲ ਅਸੀਂ ਸਲਮ ਏਰੀਏ 'ਚ ਅਸੀਂ ਆਪ ਗਏ ਗਰਾਊਂਡ ਲੈਵਲ ਤੇ, ਉਹਨਾਂ ਬੱਚਿਆਂ ਨੂੰ ਬੱਸ ਬੱਸ ਦੇ ਵਿੱਚ ਭਰ ਕੇ ਲੈ ਕੇ ਆਂਦਾ, ਇੱਥੇ ਵਧੀਆ ਤਰੀਕੇ ਨਾਲ ਲੋਹੜੀ ਮਨਾਈ ਸੀ। ਅਤੇ ਸਮੇਂ-ਸਮੇਂ ਸਿਰ ਜਿੰਨੇ ਵੀ ਤਿਉਹਾਰ ਨੇ ਉਹ ਪੂਰੇ ਵਧੀਆ ਤਰੀਕੇ ਨਾਲ ਲੋੜਵੰਦਾਂ ਦੇ ਨਾਲ ਮਨਾਏ ਜਾਂਦੇ। ਅਸੀਂ ਵਿਸ਼ੇਸ਼ ਤੌਰ ਤੇ ਬਾਬਾ ਜੀ ਦੇ ਇਹਨਾਂ ਉਦਮ ਸਦਕਾ ਅਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੇ ਰਹੇ ਹਾਂ। ਸੋ ਸਾਡੀ ਅੱਜ ਸਮੁੱਚੀ ਟੀਮ ਜ਼ਿਲ੍ਹਾ ਰੂਰਲ ਯੂਥ ਕਲੱਬਸ ਐਸੋਸੀਏਸ਼ਨ ਦੀ ਵੀ ਉਹ ਆਈ ਆ, ਉਹ ਫਾਰਮ ਸਾਰੇ ਭਰ ਰਹੇ ਆ, ਉਹਨਾਂ ਮੈਂਬਰਾਂ ਦਾ ਵੀ ਧੰਨਵਾਦ। ਤੇ ਖਾਸ ਤੌਰ ਤੇ ਸਾਡੇ ਵੱਡੇ ਵੀਰ ਤੇ ਬਾਬਾ ਜੀ ਦਾ ਆਸ਼ੀਰਵਾਦ ਨਾਲ ਸਾਡੀ ਬਿਗ ਹੋਪ ਸੰਸਥਾ, ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸ਼ੰਕਰਚਾਰੀਆ ਹਸਪੀਟਲ ਤੋਂ ਜੋ ਡਾਕਟਰ ਸਾਹਿਬਾਨ ਆਏ ਉਹਨਾਂ ਦਾ ਵੀ, ਕਿਉਂਕਿ ਇਸ ਕੈਂਪ ਦਾ ਜੋ ਵਿਸ਼ਾਲ ਘੇਰਾ ਹੋਇਆ ਉਹ ਤੁਹਾਡੀ ਪ੍ਰੈਸ ਸਦਕਾ ਹੋਇਆ। ਸਮੁੱਚੇ ਚੈਨਲਾਂ ਤੇ ਵੱਖੋ ਵੱਖ ਤਰੀਕੇ ਦੇ ਨਾਲ ਦਿਖਾਇਆ ਗਿਆ ਇਸ ਕੈਂਪ ਬਾਰੇ, ਤਾਂ ਹੀ ਅੱਜ ਸਾਡੇ ਕੋਲ ਸੰਗਤ ਆ ਬਹੁਤ ਵੱਡੀ ਗਿਣਤੀ 'ਚ ਆਈ ਆ। ਇੱਕ ਵਾਰ ਅਸੀਂ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ।
ਬਿਗ ਹੋਪ ਫਾਊਂਡੇਸ਼ਨ ਵੱਲੋਂ ਕੈਂਪ ਲੱਗਿਆ ਗਿਆ, ਬਹੁਤ ਦੂਰ ਦੂਰ ਤੱਕ ਸੰਗਤ ਪਹੁੰਚੀ ਹੈ ਤੇ ਬਾਬਾ ਜੀ ਵੱਲੋਂ ਹਮੇਸ਼ਾ ਹੀ ਇਦਾਂ ਦੇ ਉਪਰਾਲੇ ਕਰਾਏ ਜਾਂਦੇ ਆ। ਸਰਕਾਰੀ ਮਿਡਲ ਸਕੂਲ ਤੇ ਸਰ- ਮਾਨਸਾ ਖੁਰਦ ਤੇ ਸਰਕਾਰੀ ਪ੍ਰਾਇਮਰੀ ਸਕੂਲ ਵੱਲੋਂ ਵੀ ਇਹਨਾਂ ਵੱਲੋਂ ਹਮੇਸ਼ਾ ਪਹਿਲ ਕਦਮ ਤੇ ਕੰਮ ਕਰਵਾਏ ਜਾਂਦੇ ਨੇ। ਸਾਨੂੰ ਜਦੋਂ ਵੀ ਲੋੜ ਹੁੰਦੀ ਹੈ, ਅਸੀਂ ਇਹਨਾਂ ਕੋਲ ਆਉਂਦੇ ਹਾਂ ਤੇ ਸਾਡੀ ਇਹ ਮਦਦ ਕਰਦੇ ਆ। ਤੇ ਇਹ ਕੈਂਪ ਵੀ ਮੈਨੂੰ ਅੱਜ ਅਚਾਨਕ ਸੁਬਹ ਹੀ ਪਤਾ ਲੱਗਿਆ ਤੇ ਮੈਨੂੰ ਬਹੁਤ ਬੜੀ ਖੁਸ਼ੀ ਹੋਈ ਕਿ ਇੱਥੇ ਸਾਡੇ ਪਿੰਡ, ਸਾਡੇ ਮਾਨਸਾ ਖੁਰਦ ਡੇਰੇ ਬਹੁਤ ਦੂਰ ਦੂਰ ਤੱਕ ਲੋਕਾਂ ਨੂੰ ਪਤਾ ਲੱਗਿਆ, ਤਾਂ ਬਹੁਤ ਜ਼ਿਆਦਾ ਦੂਰ ਦੂਰ ਤੱਕ ਸੰਗਤ ਆਈ ਹੈ। ਸੰਗਰੂਰ ਤੋਂ, ਪਿਸ਼ੋਰ ਕੇ ਭਾਈ ਤੋਂ, ਮੁਕਤਸਰ ਫਫੜੇ ਭਾਈ ਤੋਂ ਵਗੈਰਾ ਤੋਂ ਵੀ, ਲੋਕਲ ਮਾਨਸਾ ਤੋਂ ਤਾਂ ਹੈਗੀ।
ਕੈਂਪ ਦੌਰਾਨ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਦੀ ਟੀਮ ਵੱਲੋਂ ਦੋ ਸੌ ਬਵੰਜਾ ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਕਰਕੇ ਜਿੱਥੇ ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ, ਉੱਥੇ ਇਕਤਾਲੀ ਮਰੀਜ਼ਾਂ ਦੇ ਮੁਫਤ ਆਪਰੇਸ਼ਨ ਵੀ ਕੀਤੇ ਗਏ। ਮੁੱਖ ਸੰਚਾਲਕ ਸ਼੍ਰੀਮਾਨ ਮਹੰਤ ਪਰਸੋਤਮ ਦਾਸ ਜੀ ਦੇਖਰੇਖ ਹੇਠ ਲਗਾਏ ਗਏ ਇਸ ਕੈਂਪ ਮੌਕੇ ਬਿਗ ਹੋਪ ਫਾਊਂਡੇਸ਼ਨ ਬਰੇਟਾ ਦੇ ਸਮੁੱਚੇ ਅਹੁਦੇਦਾਰ ਮਨਿੰਦਰ ਸਿੰਗਲਾ ਬਰੇਟਾ, ਗੁਰਬਖਸ਼ੀ ਸਿੰਘ ਢਿੱਲੋਂ, ਹਰਪ੍ਰੀਤ ਸਿੰਘ ਮਾਨਸ਼ਾਹੀਆ, ਬਲਵਿੰਦਰ ਸਿੰਘ ਫੌਜੀ, ਜਗਦੇਵ ਸਿੰਘ ਮਾਸਟਰ ਫਫੜੇ ਭਾਈਕੇ, ਸੁੱਖਾ ਫਫੜੇ ਭਾਈਕੇ, ਸੁੱਖਾ ਮਾਨਸਾ ਆਦਿ ਦਾ ਵਿਸ਼ੇਸ਼ ਯੋਗਦਾਨ ਰਿਹਾ। ਇਸ ਮੌਕੇ ਸਮੁੱਚੇ ਆਪਰੇਸ਼ਨ ਵਾਲੇ ਮਰੀਜ਼ਾਂ ਨੂੰ ਪੂਰੇ ਸਤਿਕਾਰ ਸਹਿਤ ਆਪਰੇਸ਼ਨਾਂ ਲਈ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਵਿਖੇ ਲਿਜਾਇਆ ਗਿਆ। ਬਾਬਾ ਸ੍ਰੀ ਚੰਦ ਜੀ ਬਰਕਤ ਕੁਟੀਆ, ਪਿੰਡ ਮਾਨਸਾ ਖੁਰਦ, ਜ਼ਿਲ੍ਹਾ ਮਾਨਸਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸੀ ਰਿਪੋਰਟ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਕਰ ਕਿਰਪਾ ਤੂੰ ਲਾ ਲੈ ਚਰਨੀ, ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ। ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ। ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ। ਕਰ ਦੇਣਗੇ ਪਾਰ ਉਤਾਰੇ, ਕਰ ਦੇਣਗੇ ਪਾਰ ਉਤਾਰੇ, ਦਾਤੇ ਉੱਤੇ ਰੱਖ ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਕਰ ਕਿਰਪਾ ਤੂੰ ਲਾ ਲੈ ਚਰਨੀ, ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ। ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ।
ਅੱਜ ਦਾ ਜਿਹੜਾ ਫ੍ਰੀ ਅੱਖਾਂ ਦਾ ਕੈਂਪ, ਜਿਹਦੇ ਵਿੱਚ Hope Big Hope Foundation Bareta, Shankara Hospital Ludhiana, Bhai Bello ਡੈਂਟਰ ਸੁੱਖਾ ਵੀਰ ਤੇ ਪ੍ਰੈਸ ਸੁੱਖਾ ਵੀਰ ਜੀ ਅਤੇ ਸਾਡੇ ਮਾਤਾ ਗੁਜਰੀ ਭਲਾਈ ਕੇਂਦਰ ਬਰੇਟਾ ਵੱਲੋਂ ਔਰ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਨਾਲ ਅਤੇ ਸਾਡੇ ਨਗਰ ਦੇ ਹੀ ਲੋੜਵੰਦਾਂ ਦੀ ਸੇਵਾ ਭਾਈ ਗੁਰਬੀਰ ਗੁਰਬਖਸ਼ੀਸ਼ ਸਿੰਘ ਢਿੱਲੋਂ ਅਤੇ ਸਵਾਮੀ ਸੁਖਦੇਵ ਮੁਨੀ ਜੀ ਮਹਾਰਾਜ, ਡੇਰਾ ਰਾਮਸਰਾ ਮਾਨਸਾ, ਮਹੰਤ ਰਾਮਦਾਸ ਜੀ ਢੈਪੀ ਔਰ ਸਮੁੱਚੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਬਹੁਤ ਜ- ਵਧੀਆ ਚੱਲ ਰਿਹਾ ਹੈ ਅਤੇ ਜਿਹੜੇ ਮਰੀਜ਼ ਹੈ ਉਹਨਾਂ ਦਾ ਚੰਗੀ ਤਰ੍ਹਾਂ ਚੈੱਕਅਪ ਹੋ ਰਿਹਾ ਹੈ। ਡਾਕਟਰ ਸਾਹਿਬਾਨਾਂ ਦੀ ਜਿਹੜੀ ਟੀਮ ਹੈ ਉਹ ਵਧਾਈ ਦੇ ਪਾਤਰ ਹੈ। ਸਾਡਾ ਜਿੰਨਾ media, electronic media, press media, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜੇ ਉਹਨਾਂ ਦੇ ਸਦਕਾ ਇਹ ਕੈਂਪ ਵਧੀਆ ਪ੍ਰੋਸੈਸ ਦੇ ਵਿੱਚ ਚੱਲ ਰਿਹਾ ਹੈ। ਆਈਆਂ ਹੋਈਆਂ ਸੰਗਤਾਂ ਦਾ, ਮੀਡੀਆ ਪ੍ਰੈਸ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਿਸ਼ੇਸ਼ ਧੰਨਵਾਦ ਬਾਬਾ ਸ੍ਰੀ ਚੰਦ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਮਹਾਨ ਤਪਸਵੀ, ਮਹਾਨ ਵਿਦਵਾਨ ਬ੍ਰਹਮਲੀਨ ਗੁਰਦੇਵ ਸਵਾਮੀ ਨਿਰੰਜਨ ਦੇਵ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਸਦਕਾ ਇਹ ਜਿਹੜਾ ਕੈਂਪ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਨੂੰ ਅਤੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਤਾਬਦੀ ਨੂੰ ਸਮਰਪਿਤ ਕੀਤਾ ਜਾਵੇਗਾ। ਸਾਰੀਆਂ ਸੰਗਤਾਂ ਦਾ ਫਿਰ ਤੋਂ ਤਹਿ ਤਹਿ ਦਿਲੋਂ ਧੰਨਵਾਦ। ਬਹੁਤਾ ਕੁਛ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ ਚੁਰਾਨਵੇਂ ਇੱਕ ਸੌ ਸੱਤਰ ਛੱਤੀ ਤਿੰਨ ਸੌ ਇੱਕ ਅਤੇ ਅਠਾਨਵੇਂ ਇੱਕ ਸੌ ਇਕਤਾਲੀ ਛੱਤੀ ਤਿੰਨ ਸੌ ਇੱਕ।